ਵੀਰਾ ਸੱਤੀ ਜੀ ਆ 20 ਪੁਆਇੰਟ ਸਾਹਿਬ ਵਾਲੇ ਦੀ 20 ਪਾਉਂਡ ਸੀਪੇ ਚੱਕਰ ਵੱਲੋਂ, ਸੀਪੇ ਚੱਕਰ ਵੱਲੋਂ 20 ਪਾਉਂਡ ਜਿਹੜੇ ਪੁੱਜੇ ਐ। ਪਾਲਾ ਬੱਜਵਾਲ ਹੈ, ਬਿਲਗੇ ਵਾਲੇ ਲਾਲੇ ਦਾ ਭੰਗੜਾ ਪੈਂਦਾ ਕਹਿੰਦੇ ਅੱਜ ਖੇਡ ਮੈਦਾਨ ਦੇ ਵਿੱਚ। ਆਓ ਸ਼ਮੀਰ ਖਾਨ ਸਨੀ ਬੱਲੇ ਬੱਲੇ ਕਰਵਾ ਗਿਆ। ਸਾਹਮਣੇ ਕਬੱਡੀ ਪਾਉਣ ਬਾਗੀ ਆ ਗਿਆ ਪਰਮਜੀਤਪੁਰੇ ਵਾਲਾ। ਆਓ ਵੇਖਣਾ ਵੀ ਦੁੱਗਾਂ ਵਾਲਾ ਤੇ ਬਾਗੀ, ਟੱਕਰ ਸਿਰੇ ਦੀ ਹੈ। ਬਾਗੀ ਤੇ ਦੁੱਗਾਂ ਵਾਲਾ, ਦੁੱਗਾਂ ਵਾਲਾ ਤੇ ਬਾਗੀ, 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 ਬਾਗੀ ਹੋ ਗਈ ਮੇਰੇ ਵੀਰੋ, ਬਾਗੀ, ਬਾਗੀ, ਬਾਗੀ ਹੋ ਗਈ ਮੇਰੇ ਵੀਰੋ। ਸਿਰਾ ਲਾਤਾ ਹੈ ਪਰਮਜੀਤਪੁਰੇ ਵਾਲੇ ਨੇ। ਸਾਹਮਣੇ ਬੂਰੀਏ ਨੇ ਕਬੱਡੀ ਪਾਤੀ, ਦਵਿੰਦਰਾ ਕਰਦੇ ਗੱਲ ਯਾਰ।
ਲਓ ਸਾਹਮਣੇ ਕਹਿੰਦੇ ਬੂਰੀਆ ਉਧਰਲੇ ਪਾਸੇ ਚੱਕੀ ਏ, ਚੱਕੀ, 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 ਉਹ ਚੱਕੀ ਜਾਂਦਾ ਫੱਟੇ ਚੱਕੀ, ਉਹ ਚੱਕੀ ਜਾਂਦਾ ਫੱਟੇ ਚੱਕੀ। ਇਹ ਮੇਰਾ ਖਿਆਲ ਹੈ
500 ਪਾਉਂਡ ਗੱਗੂ ਤੇ ਨਾਲ ਕਹਿੰਦੇ ਮਿੰਟੂ ਕਹਿੰਦਾ ਵੀ ਲੈ ਵੀ ਮਿੰਟੂ ਹਲੇ ਗੋਲਡੀ ਕੁਝ ਵੀ ਹੋ ਸਕਦਾ ਹੈ। ਆਓ ਵੇਖਦਾ ਵੀ ਇਸ ਵੇਲੇ ਕਬੱਡੀ ਨੌਜਵਾਨ ਗਗਨ ਨੇ ਪਾ ਦਿੱਤੀ ਹੈ। ਹੁਣ ਦੁੱਗਾਂ ਵਾਲਾ ਫੈਨ ਫੋਲੋ ਕਹਿੰਦੇ ਖੁਸ਼ੀ ਦੀ ਵੀ ਬਹੁਤ ਹੈ, ਪਰ ਜੋਗੇ ਵਾਲੇ ਇਹਦੀ ਖੇਡ ਦੀ, ਇਹਦੀ ਨਿਮਰਤਾ ਦੀ, ਇਹ ਵਧੀਆ ਖਿਡਾਰੀ ਦੀ ਦੁਨੀਆ ਸਿਫਤ ਕਰਦੀ ਹੈ।
ਵੀ ਨੌਜਵਾਨਾਂ ਪਾਓ ਵੀ ਅਗਲੀ ਕਬੱਡੀ।
ਪਾਓ ਵੀ ਰੇਡ ਕਬੱਡੀ, ਕਬੱਡੀ, ਕਬੱਡੀ। ਵਾਹ ਵੇ ਧਾਕੜ ਆ ਗਿਆ, ਤਾੜੀਆਂ ਮਾਰ ਦੋ ਧਾਕੜ ਦੇ ਲਈ। ਕਹਿੰਦੇ ਰੇਡਰ ਤੇ ਕਿਤੇ ਜਾਫੀ, ਇਹ ਕਹਿੰਦੇ ਜਦ ਆਹ ਰਾਉਂਡ ਖੇਡਦੇ ਕਿਤੇ ਲੰਬੜ ਖੇਡਿਆ ਡੱਫਰ ਵਾਲਾ, ਉਹਨੇ ਕਹਿੰਦੇ ਰੇਡਾਂ ਵੀ ਪਾਈਆਂ ਤੇ ਕਿਤੇ ਜੱਫੇ ਵੀ ਲਾਏ। ਆਹ ਧਾਕੜ ਨੌਜਵਾਨ ਗੱਭਰੂ ਗੋਗੜੀਆਂ ਵਾਲਾ ਇਸ ਵੇਲੇ ਕਬੱਡੀ ਔਰ ਕੋਸ਼ਿਸ਼ ਕੀ ਤੇ ਪੁਆਇੰਟ ਜਿਹੜਾ ਧਾਕੜ ਦੇ ਹਿੱਸੇ ਜਾ ਜੁੜਿਆ ਆ ਭਾਜੀ ਸੁਨੀਲ ਦੇ।
ਜੀ ਨੇ ਕਹਿੰਦੇ ਐਨ ਬੱਲੇ ਬੱਲੇ ਕਰਵਾਈ। ਗੱਲ ਕਹਿੰਦੇ ਪਾਸਟ ਦੀ ਹੈ, ਪਰ ਅੱਜ ਪ੍ਰੈਜ਼ੈਂਟ ਦੀ ਗੱਲ ਹੁੰਦੀ ਹੈ। ਇਧਰਲੇ ਪਾਸੇ ਗਗਨ ਜੋਗੇਵਾਲ ਦੀ ਪੈਂਦੀ ਹੋਈ ਕਬੱਡੀ। ਐਵੇਂ ਨਹੀਂ ਕਹਿੰਦੇ ਵੱਡੀ ਗੱਡੀ ਨਾਲ ਮਾਨ ਸਨਮਾਨ।
ਸਿਰਾ ਸਿਰਾ। ਆਓ ਵੇਖਦਾ ਵੀ ਇਸ ਵੇਲੇ ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਜੋਗੇ ਵਾਲੀਆ ਤੇ ਦੁੱਗਾਂ ਵਾਲਾ। ਆਓ ਵਾਹ ਓਏ ਜੋਗੇ ਵਾਲੀ ਹੈ। ਸੁਨੀਲ ਦੇ ਲਈ 20 ਪਾਉਂਡ ਸੀਪੇ ਚੱਕਰ ਵੱਲੋਂ ਦਿੱਤੇ ਜਾ ਰਹੇ ਹੈ। ਸੁਨੀਲ।